ਓਕੇ ਜੀ, ਅੱਜ ਲੇਟ ਹੋ ਗਏ ਭਾਜੀ ਤੁਸੀਂ।
ਧੁੰਦ ਕਰਕੇ ਹੋ ਗਏ।
ਧੁੰਦ ਕਰਕੇ ਲੇਟ ਹੋ ਗਏ। ਸਤਿ ਸ੍ਰੀ ਅਕਾਲ ਜੀ। ਰੈਡੀ ਹੈ ਬਾਬਾ ਜੀ? ਸਤਿ ਸ੍ਰੀ ਅਕਾਲ। ਆ ਵੇਖੋ ਜੀ। ਕਰਨੀ ਅੱਜ ਦਾ ਮੌਕਾ ਤੇਰੇ ਕੋਲੇ।
ਫਿਰ ਏਦਾਂ ਮਹਿੰਦੀ ਵਾਲੇ ਹੱਥ ਫੜੇ ਵੀਰੇ।
ਆ ਚਾਹੇ ਜਿਹੜੇ ਮਹਿੰਦੀ ਮੇਰੇ ਜ਼ਿਆਦਾ ਚੜੀ ਆ।
ਡਾਊਨ। ਆ ਆਪਾਂ ਲੈ ਲੈਣਾ ਸ਼ਾਰਟ ਟਾਈਮ ਦਾ ਵਿਆਹ।
ਹਾਂ, ਮਹਿੰਦੀ ਮੇਰੇ ਜ਼ਿਆਦਾ ਚੜੀ ਆ।
ਠੀਕ ਆ। ਏਦਾਂ ਉੱਪਰ ਦੇਖ ਕੇ, ਠੀਕ ਹੈ? ਉਧਰ ਦੇਖਿਓ
ਨਹੀਂ, ਤੈਨੂੰ ਅਸੀਂ ਪਿਆਰ ਕਰਦੇ, ਉਹਨਾਂ ਚੜ ਗਈ ਆ।
ਚਲੋ ਕਰੀਏ ਆਪਾਂ।
ਹਾਂਜੀ ਹਾਂਜੀ, ਦੱਸੋ।
ਲੈ ਲਈ ਸਨੈਪਚੈਟ ਜੱਗੂ ਨਾਲ। ਸਟਾਰਟ ਮੂਵਮੈਂਟ, ਸਮਾਈਲ ਰੱਖਿਓ ਫੇਸ ਤੇ।
ਲੈ ਫੜਾ ਮੈਨੂੰ ਹੱਥ, ਮੈਂ ਵੇਖ।
ਦੇਖਿਓ ਦੀ ਵੱਲ ਦੇਖਿਓ। Very good.
ਪਰ ਮੇਰੇ ਜ਼ਿਆਦਾ। ਇੱਥੇ ਦੇਖੋ। ਆ ਨੇੜੇ ਕਰਕੇ ਲਿਆਓ ਭਾਈ, ਆਪ ਖਾਇਓ।
ਵੇਟ ਵੇਟ, ਤੁਸੀਂ ਵੀ ਦਿਖਾ, ਦੇਖਿਓ ਭੈਣ ਦੀ ਮਹਿੰਦੀ ਦੇਖਿਓ।
ਬਾਏ।
ਹੁਣ ਦੱਸੋ।
ਸੋਹਣੀ ਬਣੀ ਆ।
ਜਿੰਨਾ ਅਸੀਂ ਪਿਆਰ ਕਰਦੇ ਆ।
ਉਹ ਨਾ ਉਹ ਵਿਚਾਰੀ ਚੜ ਗਈ ਆ। ਕੋਈ ਮਤਲਬ ਇਹਦਾ ਘਰ ਵਾਲਾ ਸਾਹਮਣੇ। ਹਾਂ।
ਓਕੇ, ਜੱਫੀ ਪਾਇਓ ਦੀ ਦੇ ਨੂੰ। ਵੈਰੀ ਗੁੱਡ, ਬਹੁਤ
ਪਿਆਰ ਬਹੁਤ ਆਉਣਾ। ਮੱਛੀ ਆ ਗਈ। ਐ ਐ ਅੱਖਾਂ ਨਹੀਂ ਹਟਦੀਆਂ ਸਾਡੀਆਂ।
ਇੱਧਰ ਵੇਖ, ਸਾਰਾ ਕੋਟ ਨੂੰ ਮੇਕ।
ਆ ਗਈ ਮੋਟਾ ਭੈਣ। ਐ ਜੀ ਵਾਹ, ਦੋ ਭੈਣਾਂ ਨੂੰ ਵੇਖ ਵੇਖ, ਇਹਨੂੰ ਪਿਆਰ ਆਇਆ। ਲੈ ਲੈ, ਮੋਟਾ ਭੈਣ ਨੂੰ ਪਿਆਰ ਆਇਆ।
ਚਾਰ ਨਾ ਦੇ।
ਬੜਾ ਪਿਆਰ ਇਹਨੂੰ ਵੇਖ।
ਓ ਵਾਓ।
ਸਾਰਾ ਦਿਨ ਇਹਨੂੰ ਕਿਸੇ ਨੇ ਪੁੱਛਿਆ ਨਾ, ਭੁੱਖੀ ਨਾ ਰਹਿ।
ਪੁੱਛਣਾ ਇਹਦੀ ਅੱਜ ਇੱਜ਼ਤ ਆ ਤੁਹਾਡੀ, ਕਿਸੇ ਦੀ ਨੀ, ਅੱਜ ਤੇ ਇਹਦੀ ਜੈ ਜੈਕਾਰ ਆ।
ਪੁੱਛਣਾ ਹੀ।
ਘਰੋਂ ਕਹਿੰਦੇ ਹੁੰਦੇ ਨਾ, ਘਰੋਂ ਜਾਓ ਰੱਜ ਕੇ, ਅੱਗੋਂ ਮਿਲਣ ਭੱਜ ਕੇ ਹੈ।
ਆ ਨਾ ਦੇ।
ਕੋਈ ਮਿਲਣ ਰੱਜੇ।
ਅੱਗੋਂ ਮਿਲਣ ਤੁੱਕੇ।
ਅਸੀਂ ਗਲਤ ਕਰਤੀ ਨਾ ਕਹਾਣੀ।
ਗੱਲ ਸਹੀ ਆ, ਇੰਨਾ ਪਿਆਰ।